ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾਮਾਈ ਦਾ ਲੰਗਰ ਜੀ, ਇਹ ਪੂਰੀ ਛੋਲਿਆਂ ਦਾ ਅਸੀਂ ਲਾ ਰਹੇ ਹਾਂ ਜੀ। ਸਾਨੂੰ 13 ਸਾਲ ਹੋ ਗਏ ਆ ਪੂਰੀ ਛੋਲਿਆਂ ਦਾ ਲੰਗਰ ਲਾਉਂਦਿਆਂ ਨੂੰ ਜੀ। ਤੇ ਬਾਜੀਗਰ ਬਰਾਦਰੀ ਵੱਲੋਂ ਜੀ, ਪਿੰਡ ਸਾਡਾ ਮੰਦੀਰ ਹੈ ਜੀ। ਤੇ ਰਾਤ ਜਾਗਰਣ ਸੀਗਾ ਜੀ, ਤੇ ਹੁਣ ਪੂਰੀ ਛੋਲਿਆਂ ਦਾ ਪ੍ਰੋਗਰਾਮ ਚੱਲ ਰਿਹਾ ਜੀ। ਇਸੇ ਟਾਈਮ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਚੱਲ ਰਿਹਾ ਜੀ ਇਹ।
ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਨਾਮ ਰੈਂਪਾ ਖਾਨ ਜੀ, ਪਿੰਡ ਮੰਦੀਰ ਜੀ। ਬਾਜੀਗਰ ਸਮਾਜ ਵੱਲੋਂ ਜੀ ਮਾਤਾ ਦਾ ਜਾਗਰਣ ਲਾਇਆ ਜੀ। ਰਾਤ ਨੂੰ ਜਾਗਰਣ ਸੀਗਾ, ਉਦੋਂ ਅਗਲੇ ਦਿਨ ਪੂੜੀਆਂ ਛੋਲਿਆਂ ਦਾ ਲੰਗਰ ਹੈ ਜੀ। ਠੀਕ ਹੈ, ਪਿੰਡ ਦੇ ਸਹਿਯੋਗ ਨਾਲ, ਬਾਹਰਲੇ ਪਿੰਡਾਂ ਦੇ ਸਹਿਯੋਗ ਨਾਲ ਪੂੜੀਆਂ ਛੋਲਿਆਂ ਦਾ ਲੰਗਰ ਕੀਤਾ ਜੀ। ਸਾਰਿਆਂ ਨੂੰ ਸੱਦਾ ਹੈ ਕਿ ਲੰਗਰ ਛਕ ਕੇ ਜਾਣ ਜੀ। ਬੋਲ ਸਾਚੇ ਦਰਬਾਰ ਕੀ ਜੈ। ਬਾਜੀਗਰ ਸਮਾਜ ਵੱਲੋਂ ਜੀ ਮਾਤਾ ਦਾ ਜਾਗਰਣ ਲਾਇਆ ਜੀ। ਰਾਤ ਨੂੰ ਜਾਗਰਣ ਸੀਗਾ, ਉਦੋਂ ਅਗਲੇ ਦਿਨ ਪੂੜੀਆਂ ਛੋਲਿਆਂ ਦਾ ਲੰਗਰ ਹੈ ਜੀ। ਠੀਕ ਹੈ, ਪਿੰਡ ਦੇ ਸਹਿਯੋਗ ਨਾਲ, ਬਾਹਰਲੇ ਪਿੰਡਾਂ ਦੇ ਸਹਿਯੋਗ ਨਾਲ ਪੂੜੀਆਂ ਛੋਲਿਆਂ ਦਾ ਲੰਗਰ ਕੀਤਾ ਜੀ। ਸਾਰਿਆਂ ਨੂੰ ਸੱਦਾ ਹੈ ਕਿ ਲੰਗਰ ਛਕ ਕੇ ਜਾਣ ਜੀ। ਬੋਲ ਸਾਚੇ ਦਰਬਾਰ ਕੀ ਜੈ। ਬਾਜੀਗਰ ਸਮਾਜ ਵੱਲੋਂ ਜੀ ਮਾਤਾ ਦਾ ਜਾਗਰਣ ਲਾਇਆ ਜੀ। ਰਾਤ ਨੂੰ ਜਾਗਰਣ ਸੀਗਾ, ਉਦੋਂ ਅਗਲੇ ਦਿਨ ਪੂੜੀਆਂ ਛੋਲਿਆਂ ਦਾ ਲੰਗਰ ਹੈ ਜੀ। ਠੀਕ ਹੈ, ਪਿੰਡ ਦੇ ਸਹਿਯੋਗ ਨਾਲ, ਬਾਹਰਲੇ ਪਿੰਡਾਂ ਦੇ ਸਹਿਯੋਗ ਨਾਲ ਪੂੜੀਆਂ ਛੋਲਿਆਂ ਦਾ ਲੰਗਰ ਕੀਤਾ ਜੀ। ਸਾਰਿਆਂ ਨੂੰ ਸੱਦਾ ਹੈ ਕਿ ਲੰਗਰ ਛਕ ਕੇ ਜਾਣ ਜੀ। ਬੋਲ ਸਾਚੇ ਦਰਬਾਰ ਕੀ ਜੈ।